ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਇਰਾਨ ਅਤੇ ਇਜ਼ਰਾਈਲ ਜਿਹੜਾ ਯੁੱਧ ਸੀ, ਉਦੋਂ ਬਾਅਦ ਜਿਹੜਾ ਉਹ ਯੁੱਧ 10 ਦਿਨ ਚੱਲਦਾ ਹੈ, ਉਦੋਂ ਦੇ ਬਾਅਦ ਦੇ ਹਾਲਾਤਾਂ 'ਚ। ਤਾਂ ਜਦੋਂ ਆਪਾਂ ਦੇਖਿਆ ਹੀ ਸੀ ਕਿ ਜਿਹੜਾ ਯੁੱਧ ਇਜ਼ਰਾਈਲ ਅਤੇ ਇਰਾਨ ਵਿੱਚ ਹੁੰਦਾ ਹੈ, ਉਦੋਂ ਇਹ ਮੰਨਿਆ ਗਿਆ ਵੀ ਜੇ ਇਰਾਨ ਹਮਲਾ ਕਰਦਾ ਤਾਂ ਇਹ ਵੀ ਸੁਣਨ 'ਚ ਆਈ ਸੀ ਗੱਲ ਕਿ ਇਰਾਨ ਪਾਰਸ ਦੀ ਖਾੜੀ ਨੂੰ ਬਲੌਕ ਕਰ ਦੂਗਾ। ਤਾਂ ਇਹਦੇ ਨਾਲ ਜਿਹੜੇ ਰਿਜ਼ਲਟ ਸੀ ਉਹ ਇਹ ਦੇਖਣ ਨੂੰ ਮਿਲਣੇ ਸੀ ਕਿ ਜਿਹੜੇ ਤੇਲ ਦੇ ਭਾਅ ਹੈ, ਕਿਉਂਕਿ ਦੁਨੀਆ ਦਾ 20% ਤੇਲ ਜਿਹੜਾ ਇਹ ਇਸੇ ਹੀ ਪਾਰਸ ਦੀ ਖਾੜੀ 'ਚੋਂ ਜਾਂਦਾ ਹੈ ਜੀ ਅਤੇ ਅਲੱਗ-ਅਲੱਗ ਦੁਨੀਆ ਦੇ ਕੋਨੇ 'ਤੇ ਜਾਂਦਾ ਹੈ। ਤਾਂ ਸਾਰੀ ਦੁਨੀਆ 'ਚ ਡਰ ਇਹ ਸੀ ਵੀ ਕਿਤੇ ਕਰੂਡ ਆਇਲ, ਜਿਹਨੂੰ ਕੱਚਾ ਤੇਲ ਕਹਿੰਦੇ ਆ, ਉਹਦੇ ਭਾਅ ਨਾ ਕਿਤੇ ਵੱਧ ਜਾਣ। ਤਾਂ ਚਲੋ ਜਿਹੜੀ ਜੰਗ ਹੈ ਉਹ ਵੈਸੇ ਕਿਸੇ ਵਾਸਤੇ ਵੀ ਚੰਗੀ ਨਹੀਂ ਹੁੰਦੀ ਗੀ। ਤਾਂ ਜੇ ਜੰਗ ਦਾ ਮਸਲਾ ਹੱਲ ਹੁੰਦਾ ਤਾਂ ਇਹਦੇ ਤੋਂ ਵਧੀਆ ਤਾਂ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਹਰ ਚੀਜ਼ ਦਾ, ਕਿਉਂਕਿ ਜੰਗ ਦੇ ਹੋਣ ਨਾਲ ਬਹੁਤ ਚੀਜ਼ਾਂ 'ਤੇ ਅਸਰ ਪੈਂਦਾ ਹੈ। ਹਰ ਖਾਣ ਦੀਆਂ ਵਸਤੂਆਂ ਹੋ ਗਈਆਂ ਜਾਂ ਜੋ ਵੀ ਹੈ, ਕਿਉਂਕਿ ਤੇਲ ਮਹਿੰਗਾ ਹੁੰਦਾ ਤਾਂ ਹਰ ਚੀਜ਼ ਮਹਿੰਗੀ ਹੋਊਗੀ। ਤਾਂ ਪਰ ਜਿਹੜੇ ਦੇਸ਼ ਇਸ ਚੀਜ਼ ਤੋਂ ਬਹੁਤ ਜ਼ਿਆਦਾ ਜਿਨ੍ਹਾਂ ਨੂੰ ਪ੍ਰਭਾਵ ਪੈ ਸਕਦਾ ਸੀ, ਉਹਨਾਂ 'ਚ ਭਾਰਤ ਵੀ ਸੀਗਾ। ਕਿਉਂ? ਕਿਉਂਕਿ ਭਾਰਤ ਆਪਦਾ 80% ਤੇਲ ਬਾਹਰੋਂ ਆਯਾਤ ਕਰਦਾ, ਬਾਹਰੋਂ ਇੰਪੋਰਟ ਕਰਦਾ। ਤਾਂ ਫਿਰ ਜਦੋਂ ਤੇਲ ਦੇ ਭਾਅ ਵਧਣੇ ਸੀ ਤਾਂ ਹਰ ਚੀਜ਼ ਦਾ ਭਾਅ ਵਧਣਾ ਸੀਗਾ। ਤਾਂ ਇਹ ਵੈਸੇ ਵੀ ਭਾਰਤ ਕੋਲੇ ਇਹਦਾ ਇੱਕ ਅਲਟਰਨੇਟਿਵ ਹੈਗਾ। ਤਾਂ ਜਿਹੜੀ ਆਪਣੀ ਗਵਰਨਮੈਂਟ ਹੈ, ਉਹ ਤੁਹਾਨੂੰ ਪਿੱਛੇ ਤੁਸੀਂ ਸੁਣਿਆ ਹੋਊਗਾ ਜੀ ਵੀ ਆਪਾਂ ਰੂਸ ਤੋਂ ਆਪਣਾ ਤੇਲ ਬਹੁਤ ਵਧਾ ਤਾ ਸੀਗਾ। ਤਾਂ ਹੁਣ ਵੀ ਜੇ ਤੁਸੀਂ ਦੇਖੋ ਨਾ ਵੀ ਦੁਨੀਆ ਦੇ ਵਿੱਚ ਜਿਹੜਾ ਰੂਸ ਤੇਲ ਬਾਹਰ ਭੇਜਦਾ, ਉਹ 80% ਤੇਲ ਉਹ ਭਾਰਤ ਨੂੰ ਦੇ ਰਿਹਾ, ਜਿਹਦੇ ਵਿੱਚੋਂ ਜਿਹੜੀਆਂ ਆਪਣੀਆਂ ਪ੍ਰਾਈਵੇਟ ਕੰਪਨੀਆਂ, ਅੰਬਾਨੀ ਕੰਪਨੀ ਹੋ ਗਈ, ਰਿਫਾਈਨਰੀਆਂ ਹੋ ਗਈਆਂ ਜਿਹੜੀਆਂ, ਅਤੇ ਉਹ ਇਹ ਤੇਲ ਨੂੰ ਲੈ ਕੇ ਰਿਫਾਈਨਡ ਕਰ ਕਰਕੇ ਈਵਨ ਇੰਡੀਆ ਨੇ ਯੂਰਪੀਅਨ ਦੇਸ਼ਾਂ ਨੂੰ ਵੀ ਭੇਜਿਆ, ਕਿਉਂਕਿ ਰੂਸ 'ਤੇ ਪਾਬੰਦੀ ਲੱਗਣ ਕਾਰਨ ਰੂਸ ਤੇਲ ਯੂਰਪ ਨੂੰ ਤਾਂ ਦੇ ਨਹੀਂ ਸਕਦਾ ਸੀਗਾ। ਤਾਂ ਉਹ ਜਿਹੜਾ ਤੇਲ ਹੈ ਮਤਲਬ ਰੂਸ ਦੇ ਰਾਹੀਂ ਭਾਰਤ ਹੁੰਦਾ ਹੋਇਆ, ਫਿਰ ਭਾਰਤ ਨੇ ਉਹਨੂੰ ਰਿਫਾਈਨਡ ਕਰਕੇ ਯੂਰਪੀਅਨ ਦੇਸ਼ਾਂ ਨੂੰ ਦਿੱਤਾ। ਤਾਂ ਜਦੋਂ ਕਿਉਂਕਿ ਤੇਲ ਤੋਂ ਬਿਨਾਂ ਤਾਂ ਕਿਸੇ ਵੀ ਦੇਸ਼ ਦੀ ਗਰੋਥ ਨਹੀਂ ਹੋ ਸਕਦੀ, ਕਿਉਂਕਿ ਤੇਲ ਜ਼ਰੂਰੀ ਹੈ। ਉਹਦਾ ਅਲਟਰਨੇਟਿਵ ਜ਼ਰੂਰ ਸੋਚਿਆ ਜਾ ਰਿਹਾ ਕਿ ਆਪਾਂ ਕਿਉਂਕਿ ਵੀ ਜੇ ਗਰੀਨ ਐਨਰਜੀ ਦੀ ਗੱਲ ਕਰਦੇ ਹਾਂ ਤਾਂ, ਪਰ ਫਿਰ ਵੀ ਗਰੀਨ ਐਨਰਜੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਦਾ ਜਿਹੜਾ ਹੈਗਾ ਆਪਾਂ ਸਕੋਪ ਦੇਖਦੇ ਹਾਂ। ਬਟ ਫਿਲਹਾਲ ਕਿਉਂਕਿ ਜਿਹੜਾ ਭਾਰਤ ਆ ਉਹ ਆਪਦਾ ਤੇਲ ਕਿਉਂਕਿ ਖੁਦ ਤਾਂ ਨਹੀਂ ਹੁੰਦਾ ਪੈਦਾ ਕਰ ਸਕਦਾ ਤੇਲ, ਉਹ ਮਤਲਬ 80% ਤੇਲ ਬਾਹਰੋਂ ਲੈਂਦਾ। ਤਾਂ ਇਹ ਰੀਸੈਂਟ ਖਬਰ ਵੀ ਆਈ ਹੈ ਜੀ ਇਸੇ ਹੀ ਬੇਸ 'ਤੇ ਕਿ ਭਾਰਤ ਨੇ ਅੰਡੇਮਾਨ ਅਤੇ ਨਿਕੋਬਾਰ ਆਈਲੈਂਡ, ਇਹ ਭਾਰਤ ਦੇ ਆਈਲੈਂਡ ਹੈ ਇੱਕ, ਆਈਲੈਂਡ ਹੁੰਦੇ ਵੀ ਜਿਹੜੇ ਚਾਰੋਂ ਪਾਸੋਂ ਮਤਲਬ ਆਪਾਂ ਕਹਿੰਦੇ ਪਾਣੀ ਨਾਲ ਘਿਰੇ ਹੋਣ, ਤਾਂ ਭਾਰਤ ਦੇ ਹੀ ਉਹ ਆਈਲੈਂਡ ਹੈ ਅੰਡੇਮਾਨ ਅਤੇ ਨਿਕੋਬਾਰ। ਉੱਥੇ ਤੇਲ ਦੱਸਦੇ ਜੀ ਬਹੁਤ ਖੋਜ ਹੋਈ ਹੈ ਤੇਲ ਦੀ। ਪਰ ਚਲੋ ਚੰਗਾ ਹੈ, ਕਿਉਂਕਿ ਹਰ ਚੀਜ਼ ਤੁਹਾਨੂੰ ਪਤਾ ਤੇਲ ਨਾਲ ਜੁੜੀ ਹੋਈ ਹੈ।
ਤਾਂ ਜੇ ਹੋਰ ਇਹਦੇ ਵਿੱਚ ਆਪਾਂ ਦੇਖੀਏ ਵੀ ਭਾਰਤ ਨੇ ਇਸ ਚੀਜ਼ ਦਾ, ਕਿਉਂਕਿ ਜੇ ਤੇਲ ਵੱਧਦਾ ਤਾਂ ਇਹ ਵੀ ਦੱਸਦੇ ਸੀ ਵੀ ਜੇ ਜੰਗ ਅੱਗੇ ਹੋਰ ਵੱਧਦੀ ਤਾਂ 150 ਬੈਰਲ ਤੱਕ ਤੇਲ ਦਾ ਰੇਟ ਜਾ ਸਕਦਾ ਸੀਗਾ। ਤਾਂ ਚਲੋ, ਜੰਗ ਕਿਸੇ ਵਾਸਤੇ ਵੀ ਫਾਇਦੇਮੰਦ ਨਹੀਂ ਹੁੰਦੀ। ਤਾਂ ਹਰ ਚੀਜ਼ ਦਾ ਇੱਕ ਜੇ ਟਾਈਮ ਹੈ ਅਤੇ ਟਾਈਮ ਟੱਪ ਜੇ, ਜੇ ਉਦੋਂ ਚੀਜ਼ਾਂ ਨਹੀਂ ਹੁੰਦੀਆਂ ਮੰਨ ਲਓ, ਤਾਂ ਫਿਰ ਉਹ ਚੀਜ਼ਾਂ ਵਿਗੜ ਵੀ ਸਕਦੀਆਂ। ਤਾਂ ਆਪਾਂ ਇਹ ਉਮੀਦ ਕਰਦੇ ਹਾਂ ਕਿ ਕਿਉਂਕਿ ਮਹਿੰਗਾਈ ਨਾਲ ਸਾਰੇ ਆਮ ਲੋਕ ਜੁੜੇ ਹੋਏ ਹੈ ਜੀ, ਕਿਉਂਕਿ ਕੋਈ ਵੀ ਚੀਜ਼ ਜਦੋਂ ਮਹਿੰਗੀ ਹੁੰਦੀ ਹੈ ਤਾਂ ਫਿਰ ਜਿਹੜਾ ਉਹਦਾ ਪ੍ਰਭਾਵ ਹੈ ਉਹ ਆਮ ਲੋਕਾਂ 'ਤੇ ਪੈਂਦਾ, ਉਹਨਾਂ ਨੂੰ ਚੀਜ਼ਾਂ ਮਹਿੰਗੀਆਂ ਖਰੀਦਣੀਆਂ ਪੈਂਦੀਆਂ ਅਤੇ ਮਹਿੰਗਾਈ ਦੇਸ਼ 'ਚ ਵੱਧ ਜਾਂਦੀ ਹੈ। ਤਾਂ ਭਾਰਤ ਸਰਕਾਰ ਨੇ ਆਪਦਾ ਅਲਟਰਨੇਟਿਵ ਵੈਸੇ ਰੱਖਿਆ ਹੋਇਆ ਕਿ ਆਪਾਂ ਰਸ਼ੀਆ ਤੋਂ ਤੇਲ ਲੈਂਦੇ ਹਾਂ। ਤਾਂ ਇਹ ਹੈ ਵੀ ਆਪਣੀ ਮਹਿੰਗਾਈ ਜ਼ਿਆਦਾ ਨਾ ਵਧੇ, ਤਾਂ ਇਸ ਲਈ ਇਹ ਕਰਨਾ ਜ਼ਰੂਰੀ ਸੀ। ਤਾਂ ਚਲੋ, ਹੁਣ ਤਾਂ ਪਾਰਸ ਦੀ ਜਿਹੜੀ ਖਾੜੀ ਹੈ, ਕਿਉਂਕਿ ਇਹਦੇ 'ਚ UAE ਵੀ ਇੱਕ ਦੇਸ਼ ਹੈ ਜਿਹੜਾ ਕਿ ਆਪਦਾ ਤੇਲ ਬਹੁਤ ਸਪਲਾਈ ਕਰਦਾ ਬਾਹਰ, ਤਾਂ ਇਹਦਾ ਬੰਦ ਹੋਣਾ ਜੰਗ ਦਾ ਜ਼ਰੂਰੀ ਸੀਗਾ। ਤਾਂ ਇਹ ਜੰਗ ਕਿਸੇ ਵੀ ਦੇਸ਼ ਦੇ ਪੱਖ 'ਚ ਨਹੀਂ ਸੀਗੀ। ਤਾਂ ਚਲੋ, ਇਹ ਹੋਪ ਕਰਦੇ ਹਾਂ ਜੀ ਵੀ ਇਹ ਜਿਹੜੀ ਮਹਿੰਗਾਈ ਹੈ, ਕਿਉਂਕਿ ਸਰਕਾਰਾਂ ਦਾ ਕੰਮ ਕੀ ਹੁੰਦਾ? ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੀ ਭਲਾਈ ਕਰਨਾ। ਤਾਂ ਜੇ ਤੇਲ ਮਹਿੰਗਾ ਹੁੰਦਾ ਤਾਂ ਇਹ ਅਸਰ ਸਿੱਧਾ ਹਰ ਇਨਸਾਨ 'ਤੇ ਪੈਂਦਾ। ਮੈਨੂੰ ਵੀ ਇੱਕ ਦੋ ਯਾਰ ਬੇਲੀਆਂ ਦੇ ਫੋਨ ਆਏ ਕਿ ਵੀ ਯਾਰ ਡੀਜ਼ਲ ਭਰਾ ਕੇ ਰੱਖ ਲਈਏ ਆਪਾਂ, ਵੀ ਕਿਤੇ ਇਹ ਮਹਿੰਗਾ ਨਾ ਹੋ ਜੇ। ਤਾਂ ਉਦੋਂ ਇਹ ਗੱਲ ਜਿਹੜੀ ਮਤਲਬ ਬਿਟਵੀਨ ਇਜ਼ਰਾਈਲ ਅਤੇ ਇਰਾਨ ਦੇ ਵਿੱਚ ਜਿਹੜੀ ਡੀਲ ਸੀਗੀ, ਉਹ ਲੱਗੇ ਹੋਏ ਸੀ ਕਈ ਦੇਸ਼ ਵੀ ਇਹ ਮਸਲਾ ਹੱਲ ਹੋ ਜੇ। ਤਾਂ ਚਲੋ, ਫਿਰ ਵੀ ਜੇ ਮੰਨ ਕੇ ਚਲੋ ਇਸ, ਕਿਉਂਕਿ ਹਜੇ ਵੀ ਉਹ ਆਪਾਂ ਇਹ ਨਹੀਂ ਕਹਿ ਸਕਦੇ, ਕਿਉਂਕਿ ਇਰਾਨ ਹਜੇ ਵੀ ਆਪਦੀ ਗੱਲ 'ਤੇ ਅੜਿਆ ਹੋਇਆ ਕਿ ਮੈਂ ਆਪਦਾ ਜਿਹੜਾ ਪਰਮਾਣੂ ਪ੍ਰੋਗਰਾਮ ਹੈ ਉਹ ਬੰਦ ਨਹੀਂ ਕਰੂੰਗਾ। ਤਾਂ ਫਿਰ ਵੀ ਇਹ ਭਾਰਤ ਨੂੰ ਚਾਹੀਦਾ ਹੈ ਕਿ ਉਹ ਆਪਦਾ ਅਲਟਰਨੇਟਿਵ ਰੱਖੇ ਤਾਂ ਕਿ ਆਮ ਲੋਕ ਇੱਥੇ ਜਿਹੜੇ ਹੈ ਉਹਨਾਂ 'ਤੇ ਕੋਈ ਅਸਰ ਨਾ ਪਵੇ ਅਤੇ ਮਹਿੰਗਾਈ ਕੰਟਰੋਲ 'ਚ ਰਹੇ। ਸ਼ੁਕਰੀਆ ਜੀ ਬਹੁਤ।